ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਸਰਕਾਰ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਜਾਂ ਕਹਿ ਲਈਏ ਕਿ ਪੰਜਾਬ ਸਰਕਾਰ ਦੇ ਆਪ ਦੇ ਫੈਸਲੇ ਕਈ ਵਾਰੀ ਸਵਾਲ ਖੜੇ ਕਰ ਦਿੰਦੇ ਨੇ। ਮੁੱਖ ਮੰਤਰੀ ਦਾ ਇੱਕ ਟਵੀਟ ਜਿਹੜਾ ਕੱਲ ਆਇਆ ਸੀ, ਜਿਹਦੇ ਬਾਰੇ ਕੱਲ ਇੱਕ ਲੰਬੀ ਚਰਚਾ ਚੱਲੀ ਹੈ, ਔਰ ਇਹ ਸੀ ਕਿ ਅਦਾਲਤਾਂ ਦਾ ਰੱਬ ਹੀ ਰਾਖਾ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ। ਉਹ ਇਸ਼ਾਰਾ ਸੀ ਸਿੱਧੇ ਤੌਰ ਤੇ ਕਿ ਵੀ ਫੈਸਲੇ ਕਿਵੇਂ ਹੋ ਜਾਂਦੇ ਆ। ਔਰ ਸਵਾਲ ਕਿਤੇ ਨਾ ਕਿਤੇ ਜੁਰਿਡਿਕਸ਼ਨ ਜਾਂ ਜੁਡੀਸ਼ਰੀ ਤੇ ਵੀ ਸੀਗਾ ਕਿ ਬਈ ਅਦਾਲਤਾਂ 'ਚ ਕੀ ਕੁਛ ਆਖਰਕਾਰ ਹੋ ਰਿਹਾ। ਹਾਲਾਂਕਿ ਇਹਦੇ ਤੇ ਸਫਾਈ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਪੈਣੀ ਹੈ, ਪਰ ਸਵਾਲ ਵੱਡਾ ਹੈ ਕਿ ਕੀ ਸਰਕਾਰ ਨੇ ਕਦੇ ਆਪਣੇ ਗਿਰਬਾਂ 'ਚ ਝਾਕ ਕੇ ਵੇਖਿਆ, ਝਾਤੀ ਮਾਰੀ ਹੈ ਕਿ ਸਰਕਾਰ ਕੀ ਕਰ ਰਹੀ ਹੈ ਪੰਜਾਬ ਦੀ? ਇੱਕ ਵੱਡਾ ਮਸਲਾ ਕੱਲ ਹਾਈ ਕੋਰਟ 'ਚ ਆਇਆ, ਜਿਸ ਤੋਂ ਬਾਅਦ ਝਾੜ ਹੋਈ। ਉਹ ਖੈਰ, ਮੈਂ ਹੁਣ ਨਾ ਕਈ ਵਾਰੀ ਲੱਗਦਾ ਕਿ ਇਸ ਸ਼ਬਦ ਤੇ ਨਾ ਹੀ ਬੋਲਿਆ ਕਰੋ ਕਿ ਝਾੜ ਪਈ, ਚਪੇੜਾਂ ਪਈਆਂ, ਲਾਹਨਤਾਂ ਪਈਆਂ, ਫਟਕਾਰ ਪਈ। ਇਹ ਹੁਣ ਪੰਜਾਬ ਸਰਕਾਰ ਲਈ ਆਮ ਗੱਲ ਹੋ ਗਈ ਹੈ। ਸੁਪਰੀਮ ਕੋਰਟ, ਹਾਈ ਕੋਰਟ ਜਾਂ ਕਹਿ ਲਓ ਕਿ ਕਰੋੜਾਂ ਰੁਪਏ ਮਹੀਨੇ ਦੇ ਖਰਚ ਕੇ ਜਿਹੜੀ ਵਕੀਲਾਂ ਦੀ ਫੌਜ ਪੰਜਾਬ ਸਰਕਾਰ ਨੇ ਤਿਆਰ ਕੀਤੀ ਹੋਈ ਹੈ, ਸਵਾਲ ਉਹਦੇ ਤੇ ਨੇ। ਖੈਰ, ਸਰਕਾਰ ਤੇ ਚਲੋ ਨਵੀਂ ਨਵੀਂ ਹੈ, ਪਹਿਲੀ ਵਾਰ ਆਏ ਹੈ, ਅਜੇ ਤਜਰਬਾ ਹੈ ਨਹੀਂ। ਉਹ ਕਹਿ ਦਿੰਦੇ ਆ ਕਿ ਸਾਨੂੰ ਤਜਰਬਾ ਹੋ ਗਿਆ, ਸਾਰੇ ਕਹਿ ਦਿੰਦੇ ਵਿਧਾਨ ਸਭਾ ਤੋਂ ਲੈ ਕੇ ਬਾਹਰ, ਪਰ ਇਹ ਸਾਰਿਆਂ ਨੂੰ ਪਤਾ ਕਿੰਨਾ ਕੁ ਤਜਰਬਾ, ਜਿੰਨੀਆਂ ਝਾੜਾਂ ਹਾਈ ਕੋਰਟ 'ਚ ਪੈ ਰਹੀਆਂ। ਖੈਰ, ਮਸਲੇ ਤੇ ਆਉਂਦੇ ਹਾਂ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤਗੜੀ ਝਾੜ ਪਾਈ ਹੈ, ਹੁਣ ਕਹਿ ਹੀ ਦੇਣਾ ਝਾੜ ਪਾਈ ਹੈ, ਔਰ ਚਪੇੜ ਮਾਰਦੇ ਹੋਏ, ਇਹ ਚਪੇੜ ਜਿਹੜੀ ਵਰਡ ਹੈ ਥੋੜੀ ਹੈ ਕਿ ਹਾਈ ਕੋਰਟ ਨੇ ਵਕੀਲ ਨੂੰ ਚਪੇੜ ਮਾਰਤੀ। ਚਪੇੜ ਇੱਕ ਸਿੰਬੋਲਿਕ ਵਰਡ ਹੈ ਕਿ ਫੀਲ ਚਪੇੜ ਵਰਗਾ ਹੁੰਦਾ। ਕੋਰਟਾਂ ਚਪੇੜ, ਇਹ ਜਦੋਂ ਆਪਾਂ ਕਹਿੰਦੇ ਆ ਨਾ ਕਿ ਚਪੇੜ ਪਈ ਸਰਕਾਰ ਤੇ, ਤੁਸੀਂ ਇਹ ਨਾ ਸੋਚਿਆ ਕਰੋ ਕਿ ਕਿਸੇ ਨੂੰ ਕੱਸ ਕੇ ਵੱਟ ਕੇ ਚੰਡ ਮਾਰੀ। ਉਹ ਫੀਲ ਹੁੰਦੀ ਹੈ ਕਿ ਯਾਰ ਸਾਨੂੰ ਚਪੇੜ ਪੈ ਗਈ, ਔਰ ਫੀਲ ਹੋਣਾ ਜ਼ਰੂਰੀ ਹੈ। ਸੋ ਮਸਲਾ ਹੈ, ਹਾਈ ਕੋਰਟ ਨੇ ਚਪੇੜ ਮਾਰੀ ਹੈ। ਦਰਅਸਲ ਪੰਜਾਬ ਸਰਕਾਰ ਵੱਲੋਂ ਨਾ 9 ਮਿਊਨਿਸਪਲ ਕਾਰਪੋਰੇਸ਼ਨ ਤੇ 100 ਦੇ ਕਰੀਬ ਜਿਹੜੇ ਨਗਰ ਕੌਂਸਲ ਨੇ, ਉਹਨਾਂ ਦੇ ਇਲੈਕਸ਼ਨ ਦਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਣਾ ਸੀ, ਪਰ ਮਸਲਾ ਚੂੰਕਿ ਕੋਰਟ ਦੇ ਧਿਆਨ ਚ ਆਇਆ ਤੇ ਕੋਰਟ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਨਹੀਂ ਕਰਾ ਸਕਦੇ। ਪੰਜਾਬ ਸਰਕਾਰ ਬੋਲੀ, ਭਾਈ ਇਲੈਕਸ਼ਨ ਕਿਉਂ ਨਹੀਂ ਕਰਾ ਸਕਦੇ, ਗਲਤ ਕੀ ਹੈ? ਪੈਂਡਿੰਗ ਨੇ, ਡਿਊਜ਼ ਨੇ, ਅਸੀਂ ਕਰਾਣੇ ਹੈ। ਕਿਉਂਕਿ ਪੰਜਾਬ ਸਰਕਾਰ ਨੂੰ ਸਿਆਸੀ ਤੌਰ ਤੇ ਤੁਸੀਂ ਸਮਝੋ, ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਹੈ, ਜਾਂ ਸਿੱਧੇ ਤੌਰ ਤੇ ਮੈਂ ਕਹਿ ਲਾਂ ਕਿ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਸਾਲ ਵਿਧਾਨ ਸਭਾ ਚੋਣਾਂ 'ਚ ਰਹਿ ਗਿਆ, ਲੋਕਲ ਇਲੈਕਸ਼ਨ ਔਰ ਬਾਈ ਇਲੈਕਸ਼ਨ ਦੇ ਵਿੱਚ ਸਰਕਾਰ ਦਾ ਪ੍ਰਭਾਵ ਹੁੰਦਾ। ਹੁਣ ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਫਰਵਰੀ ਜਾਂ ਮਾਰਚ ਦੇ ਵਿੱਚ ਲੋਕਲ ਬਾਡੀ ਇਲੈਕਸ਼ਨ ਕਰਾ ਲੀਆਂ ਜਾਣ, ਯਾਨੀ ਕਿ ਸ਼ਹਿਰਾਂ ਦੀ ਜਿਹੜੀ ਨਗਰ ਕੌਂਸਲ ਹੁੰਦੀ ਹੈ ਉਹਦੀ, ਨਗਰ ਪਾਲਿਕਾਵਾਂ ਜਿਹਨੂੰ ਕਹਿ ਦਿੰਦੇ ਆ, ਜਾਂ ਕਹਿ ਲਓ ਕਿ ਨਗਰ ਨਿਗਮ ਜਿੰਨੇ ਨੇ 9 ਜਿਹੜੇ ਪੈਂਡਿੰਗ ਨੇ, ਕਿ ਉਹਨਾਂ ਦੇ ਇਲੈਕਸ਼ਨ ਕਰਾ ਦਈਏ, ਸਰਕਾਰੀ ਧੱਕਾ ਚੱਲਦਾ ਹੀ ਹੁੰਦਾ, ਨੈਰੇਟਿਵ ਬਣਾ ਲਾਂਗੇ ਕਿ ਦੇਖੋ ਅੱਜ ਵੀ 4 ਸਾਲ ਬਾਅਦ ਵੀ ਸਾਡੀ ਹਵਾ ਚੱਲ ਰਹੀ ਹੈ। ਉਹ ਯਾਦ ਹੈ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਤੋਂ ਬਾਅਦ ਮੋਹਾਲੀ ਇੱਕ ਪ੍ਰੈਸ ਕਾਨਫਰੰਸ ਸਾਫ਼ ਕਰਕੇ ਗਏ ਸੀ ਦਿੱਲੀ ਵਾਲੇ, ਉਹ ਸਾਫ਼ ਕਹਿ ਕੇ ਗਏ ਸੀ ਲੋਕਾਂ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ ਅਖੀਰਲੇ ਸਾਲ, ਦੇਖੋ ਸਾਡੀ ਤੇ ਕੋਈ ਐਂਟੀ ਇਨਕੰਬੈਂਸੀ ਨਹੀਂ। ਉਹ ਨੈਰੇਟਿਵ ਬਣਾਉਣਾ ਹੁੰਦਾ ਦਰਅਸਲ। ਸੋ ਇਹ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਪੰਜਾਬ ਸਰਕਾਰ ਨੇ ਕਰਨੀ ਸੀ, ਪਰ ਕਹਿ ਦੋ ਕੋਰਟ ਨੇ ਚਪੇੜ ਮਾਰਤੀ। ਚਪੇੜ ਮਾਰੀ ਕਿਉਂ, ਹੁਣ ਉਹ ਸਮਝੋ।
ਦਰਅਸਲ ਕੇਂਦਰ ਸਰਕਾਰ ਦੀ ਗਾਈਡਲਾਈਨਸ ਦੇ ਅਕੋਰਡਿੰਗ ਪੰਜਾਬ ਸਰਕਾਰ ਨੇ ਪੰਜਾਬ ਵਿੱਚ ਡੀਲਿਮਿਟੇਸ਼ਨ ਹੋਣੀ ਸੀ, ਵਾਰਡਬੰਦੀ ਹੋਣੀ ਸੀ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ, ਸ਼ਹਿਰਾਂ ਦੀ ਹੱਦਬੰਦੀ ਜਿਹਨੂੰ ਕਹਿੰਦੇ ਆ, ਵਾਰਡ ਕਿਹੜਾ ਕੀ ਹੈ, ਕਿਹੜੇ ਨੂੰ ਚੇਂਜ ਕਰਨਾ ਹੈ, ਕਿਹੜਾ ਲੇਡੀ ਰੱਖਣਾ, ਕਿਹੜਾ ਰਿਜ਼ਰਵ ਰੱਖਣਾ, ਕਿਹੜਾ ਕਿਵੇਂ ਕਰਨਾ, ਉਹ ਵਾਰਡਬੰਦੀ ਹੁੰਦੀ ਹੈ ਸਾਰੀ। ਉਹ ਵਾਰਡਬੰਦੀ ਆਬਜੈਕਸ਼ਨੇਬਲ ਸੀਗੀ, ਯਾਨੀ ਕਿ ਉਹਨੂੰ ਲੈ ਕੇ ਕਈ ਇਤਰਾਜ਼ ਹਾਈ ਕੋਰਟ ਦੇ ਵਿੱਚ ਪਹੁੰਚੇ ਸੀ ਔਰ ਉਹਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਤੋਂ ਜਵਾਬ ਤਲਬੀ ਕੀਤੀ ਜਾ ਰਹੀ ਸੀ। ਹਾਈ ਕੋਰਟ ਦੇ ਵਿੱਚ, ਹਾਈ ਕੋਰਟ 'ਚ ਪਈਆਂ ਪਟੀਸ਼ਨਾਂ, ਹਾਈ ਕੋਰਟ ਦੇ ਇਤਰਾਜ਼ ਤੋਂ ਬਾਵਜੂਦ ਪੰਜਾਬ ਸਰਕਾਰ ਨੇ ਵਾਰਡਬੰਦੀ ਤੇ ਜੋ ਵਿਰੋਧ ਹੋਇਆ ਉਹਦਾ ਕੋਈ ਜਵਾਬ ਦਾਖਲ ਨਹੀਂ ਕੀਤਾ। ਮਤਲਬ ਤੁਹਾਡੇ ਤੇ ਸਵਾਲ ਖੜੇ ਹੋ ਰਹੇ ਹੈ, ਤੁਹਾਡੇ ਤੋਂ ਕੋਰਟ ਜਵਾਬ ਮੰਗ ਰਿਹਾ ਹੈ ਤੇ ਤੁਸੀਂ ਜਵਾਬ ਨਹੀਂ ਦੇ ਰਹੇ। ਫਿਰ ਤੁਸੀਂ ਕਹਿ ਰਹੇ ਹੋ ਅਸੀਂ ਤੇ ਇਲੈਕਸ਼ਨ ਕਰਾ ਰਹੇ ਹਾਂ, ਫਿਰ ਤੇ ਜੱਜ ਤੁਸੀਂ ਉਹ ਬਣ ਗਏ। ਇਹਦਾ ਮਤਲਬ ਇਹ ਗੱਲ ਤੇ ਹੁਣ ਲੱਗਦਾ ਤੁਹਾਡੇ ਤੇ ਢੁੱਕਵੀਂ ਪੈਂਦੀ ਹੈ ਭਈ ਜਿਹੜੀ ਗੱਲ ਤੁਸੀਂ ਆਪਣੇ ਟਵੀਟ 'ਚ ਕਹਿ ਰਹੇ ਸੀ ਨਾ ਸੀਐਮ ਸਾਹਿਬ, ਅਦਾਲਤਾਂ ਦਾ ਰੱਬ ਹੀ ਰਾਖਾ, ਫਿਰ ਤੇ ਤੁਹਾਡਾ ਵੀ ਰੱਬ ਹੀ ਰਾਖਾ, ਫਿਰ ਤੇ ਆਪਣੀ ਹਿਸਾਬ ਨਾਲ ਚੱਲੀ ਚੱਲੋ ਜਿਵੇਂ ਚੱਲਣਾ। ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ, ਫਿਰ ਇਹ ਉਹ ਵਰਡ ਮੈਂ ਨਹੀਂ ਬੋਲਣਾ ਚਾਹੂੰਗਾ, ਮੁਲਾਕਾਤੀ ਨੂੰ ਡੈਸ਼ ਕਰ ਦਿਓ, ਜਦੋਂ ਡੈਸ਼ ਹੀ ਰੱਬ ਬਣ ਜਾਣ, ਜੱਜ ਬਣ ਜਾਣ, ਸਵਾਲ ਵੱਡੇ ਹੈ। ਥੋੜਾ ਜਿਹਾ ਠਰਮੇ ਨਾਲ ਬਹਿ ਕੇ ਸੋਚੋ ਕਰ ਕੀ ਰਹੀ ਹੈ ਸਰਕਾਰ। ਸੋ ਸਰਕਾਰ ਦੇ ਮੂੰਹ ਤੇ ਪੈ ਗਈ ਚਪੇੜ, ਰੋਕ ਤੇ ਇਲੈਕਸ਼ਨ। ਹੁਣ ਐਂਟੀ ਇਨਕੰਬੈਂਸੀ ਕਿਵੇਂ ਚੈੱਕ ਹੋਊਗੀ, ਹੁਣ ਨੈਰੇਟਿਵ ਕਿਵੇਂ ਬਣੂਗਾ, ਹੁਣ ਮਸਲਾ ਲੋਕਾਂ ਦੇ ਸਾਹਮਣੇ ਕਿਵੇਂ ਜਾਏਗਾ? ਦੇਖੋ ਵੀ ਹਨੇਰੀ ਚੱਲ ਰਹੀ ਹੈ ਕ੍ਰਾਂਤੀ ਦੀ, ਕ੍ਰਾਂਤੀ ਦੀ ਹਨੇਰੀ ਤਾਂ ਤੁਹਾਨੂੰ ਪਤਾ ਹੀ ਹੈ ਪੂਰੇ ਪੰਜਾਬ 'ਚ ਚੱਲ ਰਹੀ ਹੈ। ਸਾਮ ਦਾਮ ਦੰਡ ਭੇਦ ਫਾਰਮੂਲਾ ਲਾਗੂ ਕਰਨਾ ਸੀ ਇਹਨਾਂ ਇਲੈਕਸ਼ਨਾਂ 'ਚ, ਉਹ ਹੁਣ ਕਿਵੇਂ ਹੋਊਗਾ? ਸਾਹਿਬ ਨਾਰਾਜ਼ ਹੋ ਜਾਣਗੇ। ਖੈਰ, ਮਸਲਾ ਇਹ ਸੀਗਾ। ਸੋ ਕੁੱਲ ਮਿਲਾ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨਾਂ ਪਈਆਂ ਹੋਈਆਂ ਸੀ ਵਾਰਡਬੰਦੀ ਨੂੰ ਲੈ ਕੇ, ਵਾਰਡਬੰਦੀ ਦੇ ਖਿਲਾਫ, ਜਿਹਦੇ ਤੇ ਲਗਾਤਾਰ ਪੰਜਾਬ ਸਰਕਾਰ ਤੋਂ ਜਵਾਬ ਤਲਬੀ ਕੀਤੀ ਜਾ ਰਹੀ ਸੀ। ਪਰ ਕਹਿ ਲਓ ਕਿ ਪੰਜਾਬ ਸਰਕਾਰ ਨੇ ਤੇ ਕੀ ਕਹਿੰਦੇ ਅਸੀਂ ਤੇ ਟਿੱਚ ਮੰਨਦੇ ਆ, ਜਾਂ ਕਹਿ ਲਓ ਕਿ ਜਿਹੜੇ ਵਕੀਲ ਪੇਸ਼ ਹੁੰਦੇ ਉਹ ਇੰਨੇ ਕੈਪੇਬਲ ਹੀ ਨਹੀਂ ਹੈਗੇ, ਉਹ ਇੰਨੇ ਸਮਝਦਾਰ ਹੀ ਨਹੀਂ ਹੈਗੇ। ਇਹ ਤੇ ਪੰਜਾਬ ਸਰਕਾਰ ਦੱਸ ਸਕਦੀ ਹੈ, ਮੈਂ ਸਵਾਲ ਖੜੇ ਕਰ ਰਿਹਾ। ਹੈਗੇ ਨਹੀਂ ਹੈਗੇ, ਕਰੋੜਾਂ ਰੁਪਏ ਖਰਚ ਹੁੰਦੇ ਆ, ਸਰਕਾਰੀ ਗੱਡੀਆਂ ਲੱਗਦੀਆਂ, ਹਰ ਪੇਸ਼ੀ ਦਾ ਪੈਸਾ ਮਿਲਦਾ ਔਰ ਉਹ ਤੁਹਾਡੇ ਪੈਸੇ ਤੋਂ ਜਾਂਦਾ। ਬਾਵਜੂਦ ਉਸਦੇ ਕੇਸ ਆ, ਮਤਲਬ ਤੁਸੀਂ ਆਪ ਸੋਚੋ ਨਾ, ਜੇ ਤੁਹਾਡੇ ਵਰਗੇ ਬੰਦੇ ਨੇ ਇੱਕ ਵਕੀਲ ਹਾਇਰ ਕੀਤਾ ਹੋਏ, ਜੇ ਇੱਕ ਸੀਏ ਹਾਇਰ ਕੀਤਾ ਹੋਏ, ਉਹਦੇ ਕਰਕੇ ਨਾਕਾਮੀਆਂ ਸਾਬਤ ਹੋ ਰਹੀਆਂ, ਤੇ ਚੱਕ ਕੇ ਬਾਹਰ ਮਾਰੋ। ਹਾਂ, ਇਸ ਸਰਕਾਰ 'ਚ ਵੈਸੇ ਏਜੀ ਬਹੁਤ ਬਦਲੇ ਜਾ ਚੁੱਕੇ, ਸਭ ਤੋਂ ਜ਼ਿਆਦਾ ਸਮਝਦਾਰ ਏਜੀ ਤੇ ਦਿੱਲੀ ਇਲੈਕਸ਼ਨ ਤੋਂ ਬਾਅਦ ਲੱਗੇ ਆ। ਦਿੱਲੀ ਵੀ ਤਰੀਕਾਂ ਭੁਗਤਣੀਆਂ ਪੈਂਦੀਆਂ ਬਹੁਤ ਸਾਰੀਆਂ, ਸਾਰਾ ਕੁਝ ਚੱਲਦਾ। ਐਨੀਵੇ, ਵੱਖਰਾ ਮਸਲਾ, ਡਿਟੇਲ 'ਚ ਦੱਸਾਂਗੇ ਕਿਸੇ ਦਿਨ। ਕਹਿੰਦੇ ਸੀ ਨਾ ਕਿ ਅਸੀਂ ਤੇ ਰਿਜ਼ਰਵੇਸ਼ਨ ਵੀ ਲਾਗੂ ਕਰਤਾ ਏਜੀ ਦਫ਼ਤਰ ਦੇ ਵਿੱਚ, ਰੱਬ ਰਾਖਾ ਹੈ, ਉਹਦਾ ਵੀ ਰੱਬ ਰਾਖਾ, ਦੱਸਾਂਗੇ, ਉਹਦੇ ਵੀ ਕਾਗਜ਼ ਹੈਗੇ ਆ। ਖੈਰ ਐਨੀਵੇ, No notification for polls to 9 MCs, 100 ULBs। High court ਨੇ ਪੰਜਾਬ ਸਰਕਾਰ ਨੂੰ ਕਹਿਤਾ ਕਿ ਤੁਸੀਂ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕਰ ਸਕਦੇ ਹੋ। ਹਾਲਾਂਕਿ ਵੱਡਾ ਮਸਲਾ ਹੈ। ਹੁਣ ਸਵਾਲ ਵੱਡਾ ਹੈ ਕਿ ਪੰਜਾਬ ਸਰਕਾਰ ਇਹਦੇ ਤੇ ਜਵਾਬ ਕੀ ਦਾਖਲ ਕਰੇਗੀ ਕੱਲ੍ਹ ਦੀ ਕੋਰਟ ਦੀ ਪ੍ਰੋਸੀਡਿੰਗ ਤੋਂ ਬਾਅਦ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਨੇ ਹਾਂ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਕੇਸਾਂ ਦੇ ਵਿੱਚ, ਦੇਖੋ, ਇੱਕ ਤੋਂ ਬਾਅਦ ਇੱਕ ਕੇਸਾਂ ਦੇ ਵਿੱਚ ਬਿਜਲੀ ਵਾਲਾ ਮਸਲਾ ਹੋ ਗਿਆ, ਕਈ ਮਸਲੇ ਹਾਈ ਕੋਰਟ ਦੇ ਵਿੱਚ ਆ ਗਏ ਪਿਛਲੇ 3-4 ਮਹੀਨਿਆਂ 'ਚ। ਜਾਂ ਕਹਿ ਦੋ ਕਿ ਇਲੈਕਸ਼ਨ ਈਅਰ ਹੈ, ਹੁਣ ਲੋਕ ਖੁੱਲ੍ਹ ਕੇ ਸਾਹਮਣੇ ਆਉਣ ਲੱਗ ਪਏ ਯਾਰ। ਅਗਲੇ 2-4 ਮਹੀਨਿਆਂ 'ਚ ਮੈਂ ਹੋਰ ਤੁਹਾਨੂੰ ਅਪ੍ਰੈਲ ਤੱਕ ਜਾਣਕਾਰੀ ਦੇ ਰਿਹਾ ਕਿ ਅਪ੍ਰੈਲ ਤੱਕ ਇੱਦਾਂ ਦੀਆਂ ਚਪੇੜਾਂ ਬੈਕ ਟੂ ਬੈਕ ਪੈਣੀਆਂ ਪੰਜਾਬ ਸਰਕਾਰ ਤੇ, ਜੋ ਕਿ ਬਹੁਤ ਮਸਲੇ ਗਏ ਹੋਏ ਆ। ਫਿਰ ਮੈਂ ਕਹੂੰਗਾ, ਚਪੇੜਾਂ ਨੂੰ ਇੱਦਾਂ ਨਾ ਸਮਝਿਆ ਕਰੋ ਕਿ ਕਿਸੇ ਨੇ ਵੱਟ ਕੇ ਮਾਰੀ ਹੈ। ਫੀਲ ਹੋਣਾ ਬਹੁਤ ਜ਼ਰੂਰੀ ਹੈ। ਕਹਿੰਦੇ ਕਿ ਮਹਿਸੂਸ ਹੋਣਾ ਨਾ, ਉਹ ਆਪਣੇ ਆਪ 'ਚ ਬੜਾ, ਖੈਰ ਐਨੀਵੇ, ਚਪੇੜਾਂ ਚਪੇੜਾਂ ਜ਼ਿਆਦਾ ਨਾ ਕਰੋ, ਕਈ ਵਾਰੀ ਫੀਲ ਇੱਧਰ ਵੀ ਹੋ ਜਾਂਦਾ। ਸੋ ਵੱਡਾ ਮਸਲਾ ਹੈ। ਹੁਣ ਲੋਕਲ ਬਾਡੀ ਇਲੈਕਸ਼ਨ ਪੰਜਾਬ 'ਚ ਨਹੀਂ ਹੋਣਗੇ ਫਿਲਹਾਲ, ਹਾਈ ਕੋਰਟ ਨੇ ਉਹਦੇ ਤੇ ਰੋਕ ਲਗਾਤੀ ਹੈ ਜਦੋਂ ਤੱਕ ਪੰਜਾਬ ਸਰਕਾਰ ਜੋ ਆਬਜੈਕਸ਼ਨ ਵਾਰਡਬੰਦੀ ਨੂੰ ਲੈ ਕੇ, ਹੱਦਬੰਦੀ ਨੂੰ ਲੈ ਕੇ ਕੋਰਟ 'ਚ ਪਹੁੰਚੇ ਸੀਗੇ, ਜਦੋਂ ਤੱਕ ਉਹਨਾਂ ਤੇ ਜਵਾਬ ਨਹੀਂ ਦਿੰਦੀ। ਹੁਣ ਜਵਾਬ ਤੁਸੀਂ ਦਿਓ ਨਾ, ਬਿਨਾਂ ਜਵਾਬ ਤੋਂ ਜੇ ਤੁਸੀਂ ਸਿੱਧੇ ਤੌਰ ਤੇ ਕਹਿ ਦਿਓ ਕਿ ਆਪਣੀ ਮਨਮਰਜ਼ੀ ਕਰੀ ਜਾਓ ਜੀ, ਅਸੀਂ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੇ ਹਾਂ, ਅਸੀਂ ਤੇ ਇਲੈਕਸ਼ਨ ਕਰਾ ਰਹੇ ਹਾਂ, ਫਿਰ ਕੋਰਟ ਨੇ ਕਹਿ ਆ ਜਾਓ ਭਾਈ, ਕਰਾ ਕੇ ਵਿਖਾਓ। ਨਹੀਂ ਕਰਾ ਸਕਦੇ ਤੁਸੀਂ, ਨੋਟੀਫਿਕੇਸ਼ਨ ਨਹੀਂ ਜਾਰੀ ਕਰ ਸਕਦੇ। ਮਸਲਾ ਇੱਥੇ ਆ ਕੇ ਖੜ੍ਹ ਗਿਆ। ਵੱਡਾ ਮਸਲਾ, ਸਰਕਾਰ ਨੂੰ ਹੁਣ ਜਵਾਬ ਦੇਣਾ ਪਏਗਾ। ਡੀਲਿਮਿਟੇਸ਼ਨ ਦੇ ਵਿੱਚ ਕੀ ਗੜਬੜਾਂ ਹੋਈਆਂ ਜਾਂ ਕੀ ਕੁਝ ਹੋਇਆ, ਉਹ ਘੱਟੋ ਘੱਟ ਸਪਸ਼ਟੀਕਰਨ, ਹੁਣ ਆਨਸਰ, ਬੇਸਿਕਲੀ ਤੇ ਆਨਸਰ ਹੀ ਮੰਗਿਆ ਨਾ, ਤੁਹਾਡੇ ਤੋਂ ਜਵਾਬ ਮੰਗਿਆ, ਦੇ ਦਿਓ। ਸੋ ਜਵਾਬ ਦੇਣਾ ਹੁਣ ਪੰਜਾਬ ਸਰਕਾਰ ਨੇ ਔਰ ਉਸ ਤੋਂ ਬਾਅਦ ਕਿਤੇ ਜਾ ਕੇ ਅਸੀਂ ਕਹਿ ਸਕਦੇ ਹਾਂ ਕਿ ਲੋਕਲ ਬਾਡੀ ਜਾਂ ਮਿਊਨਿਸਪਲ ਇਲੈਕਸ਼ਨ ਪੰਜਾਬ 'ਚ ਹੋਣਗੇ। ਪਰ ਉਦੋਂ ਤੱਕ ਮਹਿਸੂਸ ਕਰੀ ਚੱਲੋ, ਅਜੇ ਬੈਕ ਟੂ ਬੈਕ ਪੈਣੀ ਆ, ਮਹਿਸੂਸ ਕਰੀ ਚੱਲੋ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।